ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ। ਤੁਸੀਂ ਜੁੜੇ ਹੋ Desh Duniya ਚੈਨਲ ਦੇ ਨਾਲ। ਸੋ ਅੱਜ ਸਤਲੁਜ ਦਰਿਆ ਸਸਰਾਲੀ ਕਲੋਨੀ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਿਮਰਜੀਤ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਤੋਂ ਪਹੁੰਚੇ ਨੇ। ਸੋ ਆਓ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਦੇ ਨੇ। ਸੋ ਆ ਜਿਹੜਾ ਇਸ ਸਮੇਂ ਦੇ ਹਾਲਾਤ ਹੈ, ਉਹਦਾ ਜਾਇਜ਼ਾ ਲੈਣ ਵਾਸਤੇ ਇੱਥੇ ਪਹੁੰਚੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਮੁੱਚੇ ਜੋ ਸਾਡੇ ਇਲਾਕਾ ਨਿਵਾਸੀ ਨੇ, ਪਿੰਡ ਵਾਸੀ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਬੜੇ ਵੱਡੇ ਪੱਧਰ ਤੇ ਉਹਨਾਂ ਨੇ ਇਸ ਜੋ ਹੜ੍ਹ ਦੀ ਲੜਾਈ ਨੂੰ ਲੜਿਆ। ਜਿਹੜੀ ਤੁਸੀਂ ਅੱਜ ਮਸ਼ੀਨ ਦੀ ਗੱਲ ਕਰਦੇ ਹੋ, ਇਹ ਮਸ਼ੀਨ ਜਿਹੜੀ ਤੁਸੀਂ ਜੱਸੀ ਸਰਪੰਚ ਦੀ ਗੱਲ ਕੀਤੀ ਹੈ ਗੌਂਸਗੜ੍ਹ ਤੋਂ, ਜਾਂ ਦਵਿੰਦਰ ਬਾਈ ਖੜੇ ਆ ਨਾਗਰਾ ਸਾਹਿਬ, ਪੂਰੀ ਸਾਡੀ ਟੀਮ ਖੜੀ ਹੈ, ਸਰਪੰਚ ਸਾਹਿਬ ਖੜੇ ਆ, ਸਰਦਾਰ ਬਲਦੇਵ ਸਿੰਘ ਜਥੇਦਾਰ ਜੀ ਖੜੇ ਆ। ਉਹ ਥੋੜੇ ਦਿਨ ਪਹਿਲਾਂ ਮੀਟਿੰਗ ਹੋਈ ਢਿੱਲੋਂ ਸਾਹਿਬ ਨਾਲ, ਮੇਰੇ ਪਿਤਾ ਜੀ ਨਾਲ। ਉਹ ਕਹਿੰਦੇ ਵੀ ਜਿੰਨਾ ਚਿਰ ਆਪਾਂ ਦਰਿਆ ਦਾ ਵਹਾਅ ਨਹੀਂ ਬਦਲਦੇ, ਇਹਦੀ ਡਾਇਰੈਕਸ਼ਨ ਇੱਧਰਲੇ ਪਾਸੇ ਨੂੰ ਹੋਈ ਹੋਈ ਆ, ਆਪਣੇ ਪਿੰਡ ਵਾਲੇ ਪਾਸੇ ਨੂੰ। ਵੀ ਕਿਉਂਕਿ ਇੱਧਰੋਂ ਏਰੀਆ ਨੀਵਾਂ ਹੈਗਾ, ਥੱਲੇ ਡੁੰਗ ਪਏ ਹੋਏ ਨੇ, ਵੀ ਪਾਣੀ ਸਾਰਾ ਫਲੋ ਇੱਧਰ ਨੂੰ ਹੋਇਆ, ਵੀ ਇਹਦੇ ਆਪਾਂ ਨੂੰ ਡਾਇਰੈਕਸ਼ਨ ਚੇਂਜ ਕਰਨੀ ਪਈ, ਉਹਦੇ ਲਈ ਆਪਾਂ ਨੂੰ ਡਰੇਨ ਪੱਟਣੀ ਪੈਣੀ ਹੈ। ਉਹ ਡਰੇਨ ਪੱਟਣ ਖਾਤਰ ਮਸ਼ੀਨ ਚਾਹੀਦੀ ਹੈ। ਹੁਣ ਹੋ ਕੀ ਰਿਹਾ, ਜਿਹੜੇ ਤਾਂ ਉਧਰਲੇ ਪਾਸਿਓਂ, ਜਿਵੇਂ ਪਹਿਲਾਂ ਦੱਸਿਆ ਵੀ ਉਧਰਲੇ ਪਾਸਿਓਂ ਕੋਈ ਸਾਨੂੰ ਅੰਦਰ ਵੜਨ ਨਹੀਂ ਦੇ ਰਿਹਾ ਉੱਥੋਂ ਮਸ਼ੀਨ ਲੈ ਕੇ, ਕਿਉਂਕਿ ਉਹ ਕਹਿੰਦੇ ਜੇ ਅਸੀਂ ਵਾੜਿਆ ਮਸ਼ੀਨ ਨੂੰ ਉਧਰ ਡਰੇਨ ਪੱਟੀ ਤਾਂ ਸਾਡੇ ਵਾਲੇ ਪਾਸੇ ਪਾਣੀ ਚਲੇ ਜਾਣਾ। ਚਲੋ ਉਹ ਆਪਦੀ ਜਗ੍ਹਾ ਸਹੀ ਨੇ। ਹੁਣ ਇਹਦਾ ਹੱਲ ਕੀ ਸੋਚਿਆ ਵੀ ਕੋਈ ਇਹੋ ਜਿਹੀ ਮਸ਼ੀਨ ਲਿਆਂਦੀ ਜਾਵੇ ਜਿਹੜੀ ਪਾਣੀ ਦੇ ਵਿੱਚ ਦੀ ਹੋ ਕੇ ਪਾਣੀ 'ਚ ਡੁੱਬੇ ਨਾ, ਪਾਣੀ ਦੇ ਵਿੱਚ ਦੀ ਹੋ ਕੇ ਅੱਗੇ ਤੱਕ ਪਹੁੰਚ, ਉੱਥੋਂ ਇੱਕ ਡਰੇਨ ਕੱਟ ਦਈਏ, ਡਰੇਨ ਪੱਟ ਕੇ ਉਧਰੋਂ ਪਾਣੀ ਦਾ ਵਹਾਅ ਚੇਂਜ ਕਰ ਦਈਏ। ਸੋ ਅੰਮ੍ਰਿਤਸਰ ਗੱਲ ਕੀਤੀ ਉਦੋਂ ਬੈਠ ਕੇ ਵੀ ਭਾਈ ਜੇ ਅਸੀਂ ਡੀਸੀ ਸਾਹਿਬ ਨਾਲ ਗੱਲ ਕਰੀਏ ਤਾਂ ਸਾਨੂੰ ਤੁਸੀਂ ਕੋਈ ਇਹੋ ਜਿਹੀ ਮਸ਼ੀਨ ਦੇ ਸਕਦੇ ਹੋ? ਕਹਿੰਦੇ ਸਾਡੇ ਕੋਲੇ ਹੈਗੀ ਆ, ਵੀ ਸਾਨੂੰ ਪਰਮਿਸ਼ਨ ਦਵਾ ਦਿਓ। ਫਿਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਬੇਨਤੀ ਕੀਤੀ। ਡੀਸੀ ਸਾਹਿਬ ਬੜੇ ਸਿਆਣੇ ਨੇ, ਹਿਮਾਂਸ਼ੂ ਜੈਨ ਜੀ, ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਤੁਹਾਡੇ ਨਾਲ ਇੱਕ ਮੀਟਿੰਗ ਕਰਨੀ ਹੈ, ਵੀ ਸਾਡੇ ਇੱਕ ਮੰਗ ਆ, ਉਹਦੇ ਤੇ ਤੁਸੀਂ ਗੌਰ ਕਰਿਓ। ਉਹਨਾਂ ਨੇ ਚਲੋ ਸਾਡੇ ਨਾਲ ਮੀਟਿੰਗ ਕੀਤੀ, ਸਰ ਕਰਮ ਸਿੰਘ ਜੀ ਇਹ ਵੀ ਵਿੱਚ ਸੀਗੇ, ਇਕੱਠੇ ਹੋ ਕੇ ਚਲੋ ਮੀਟਿੰਗ ਕੀਤੀ। ਉਹਨਾਂ ਨੂੰ ਅਸੀਂ ਰਿਕੁਐਸਟ ਦੱਸਿਆ, ਸਾਰਾ ਕੁਝ ਐਕਸਪਲੇਨ ਕੀਤਾ ਵੀ ਐਂ ਕਰਕੇ ਆਪਾਂ ਨੂੰ ਪਾਣੀ ਦੇ ਵਿੱਚ ਦੀ ਜਿਹੜੀ ਮਸ਼ੀਨ ਨਿਕਲ ਜੇ ਤੇ ਡਰੇਨ ਪੱਟ ਦੇ। ਉਹ ਕਹਿੰਦੇ ਵੀ ਇਹ ਕਿਵੇਂ ਹੁੰਦੀ ਆ, ਸਾਰੀ ਉਹਨਾਂ ਨੇ ਐਕਸਪਲੇਨ ਕੀਤਾ। ਉਹਨਾਂ ਨੇ ਜਦੋਂ ਕਿਹਾ ਵੀ ਕਹਿੰਦੇ ਸਾਨੂੰ ਤੁਸੀਂ ਇੱਥੋਂ ਪੰਚਾਇਤ ਤੋਂ ਇੱਕ ਪਰਮਿਸ਼ਨ ਦੇ ਦਿਓ, ਮਤਾ ਦੇ ਦਿਓ ਵੀ ਭਾਈ ਹਾਂ ਅਸੀਂ ਅਲਾਉ ਕਰਦੇ ਹਾਂ ਪੰਚਾਇਤ ਵੱਲੋਂ, ਸਸਰਾਲੀ ਵੱਲੋਂ। ਕਹਿੰਦੇ ਪਲੱਸ ਮੈਂ ਪਰਮਿਸ਼ਨ ਦਾ, ਅਸੀਂ ਬੇਨਤੀ ਕੀਤੀ, ਸਾਨੂੰ ਪਰਮਿਸ਼ਨ ਮਿਲ ਗਈ। ਉਧਰੋਂ ਸਾਨੂੰ ਡੀਸੀ ਸਾਹਿਬ ਨੇ ਪਰਮਿਸ਼ਨ ਦਿੱਤੀ। ਫਿਰ ਉਹਨਾਂ ਨਾਲ ਗੱਲ ਕਰਕੇ ਮਸ਼ੀਨ ਅੱਜ ਪਹੁੰਚ ਗਈ। ਅੱਜ ਮਸ਼ੀਨ ਪਾਣੀ ਦੇ ਵਿੱਚ ਵਾੜਤੀ ਉਹਨਾਂ ਨੇ, ਉਹ ਦੇਖੋ ਤੁਹਾਡੇ ਸਾਹਮਣੇ ਪੱਟ ਰਹੀ ਹੈ। ਹੁਣ ਉਹ ਆ ਵੀ ਜਦੋਂ ਉਹ ਵਾਲਾ ਕੰਮ ਹੋ ਗਿਆ, ਪਾਣੀ ਦਾ ਡਾਇਰੈਕਸ਼ਨ ਚੇਂਜ ਕਰ ਦਿੰਦੇ, ਪਾਣੀ ਉਧਰ ਨੂੰ ਚਲੇ ਜਾਣਾ। ਜਿਹੜਾ ਸਾਨੂੰ ਡਰ ਪਿਆ ਪਿਆ ਵੀ ਪਾਣੀ ਇਧਰੋਂ ਖੋਰੀ ਜਾਂਦਾ, ਇਧਰੋਂ ਖੋਰ ਖੋਰ ਕੇ, ਖੋਰ ਖੋਰ ਕੇ ਜੜ੍ਹਾਂ 'ਚ ਵੜ ਵੜ ਕੇ ਮਿੱਟੀ ਅੰਦਰ ਸਿੱਟੀ ਜਾਂਦਾ, ਖੇਤ ਆਪਣੇ ਬਰਬਾਦ ਹੋ ਰਹੇ। ਹੁਣ ਉਹ ਕੰਮ ਰੁਕ ਜੂਗਾ, ਆਪਣਾ ਮਸਲਾ ਹੱਲ ਹੋ ਜੂਗਾ। ਸੋ ਇਹ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਅਸੀਂ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਨੇ, ਚਾਹੇ ਅਸੀਂ ਸਰਕਾਰ ਦੇ ਹੈ ਨਹੀਂ, ਪਰ ਉਹਨਾਂ ਨੇ ਸਾਡੀ ਬੇਨਤੀ ਜ਼ਰੂਰ ਸੁਣੀ। ਠੀਕ ਹੈ, ਇੱਥੇ ਕੋਈ ਸਿਆਸਤ ਨਹੀਂ ਹੈਗੀ। ਜਿਹੜਾ ਬੰਦਾ ਜਿਹੜਾ ਰੋਲ ਵੀ ਪਲੇ ਕਰ ਸਕਦਾ, ਉਹ ਆਪਦਾ ਕਰ ਰਿਹਾ ਤੇ ਪ੍ਰਮਾਤਮਾ ਮਿਹਰ ਕਰੂਗਾ, ਇਸ ਜਿਹੜੀ ਵਿਪਤਾ ਤੋਂ ਆਪਣਾ ਹੱਲ ਹੋ ਜਾਊਗਾ।
ਸਰ, ਜਿੱਥੋਂ ਤੱਕ ਸਸਰਾਲੀ ਕਲੋਨੀ ਦੇ ਸਰਪੰਚ ਦਾ ਕਹਿਣਾ ਹੈ ਕਿ ਇਹ ਮਸ਼ੀਨ ਪੂਰੇ ਪੰਜਾਬ ਦੇ ਵਿੱਚ ਇੱਕ ਹੈ।
ਹਾਂਜੀ, ਹਾਂਜੀ।
ਕਿਉਂਕਿ ਹੈ ਦੇਖਣ ਨੂੰ ਇਹ ਸਿਰਫ ਪੋਕਲੇਨ ਲੱਗ ਰਹੀ ਹੈ। ਠੀਕ ਹੈ ਜੀ, ਇਹੋ ਜਿਹੀਆਂ ਮਸ਼ੀਨਾਂ ਦਾ ਹੋਰ ਵੀ ਬੰਦੋਬਸਤ ਪੰਜਾਬ ਦੇ ਵਿੱਚ ਹੋਣਾ ਚਾਹੀਦਾ, ਕੀ ਕਹੋਗੇ?
ਬਿਲਕੁਲ ਹੋਣਾ ਚਾਹੀਦਾ ਜੀ, ਬਿਲਕੁਲ ਹੋਣਾ ਚਾਹੀਦਾ। ਬੜਾ ਵਾਜਬ ਪੁਆਇੰਟ ਆ ਜੋ ਸਰਪੰਚ ਸਾਹਿਬ ਨੇ ਗੱਲ ਕਹੀ ਹੈ ਵੀ ਇਹ ਇੱਕੋ ਇੱਕ ਮਸ਼ੀਨ ਆ। ਅਸਲ 'ਚ ਪਤਾ ਕੀ ਹੈ ਜੀ, ਕਈ ਵਾਰੀ ਨਾ ਪ੍ਰਸ਼ਾਸਨ ਇੰਨਾ ਜ਼ਿਆਦਾ ਰੁੱਝ ਜਾਂਦਾ, ਕਈ ਵਾਰੀ ਨਹੀਂ ਪਤਾ ਲੱਗਦਾ। ਪਰ ਜੇ ਹੁਣ ਪਤਾ ਲੱਗ ਗਿਆ, ਹੁਣ ਪਤਾ ਲੱਗ ਗਿਆ ਤਾਂ ਪੰਜਾਬ ਦੇ ਵਿੱਚ ਹੋਰ ਵੀ ਕਿਸੇ ਥਾਂ ਤੇ ਇਹੋ ਜਿਹੀਆਂ ਮਸ਼ੀਨਾਂ ਭੇਜੀਆਂ ਜਾ ਸਕਦੀਆਂ ਤਾਂ ਕਿ ਪਾਣੀ ਦੇ ਵਹਾਅ ਨੂੰ ਚੇਂਜ ਕੀਤਾ ਜਾਵੇ। ਉਹ ਦੇਖੋ ਹੁਣ ਸਾਹਮਣੇ ਦੇਖੋ, ਦਰਿਆ ਵਿੱਚੋਂ ਤਾਂ ਖਾਲੀ ਪਿਆ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਇੱਧਰਲੇ ਪਾਸੇ ਇੰਨਾ ਪਾੜ ਪਾਈ, ਇੱਧਰ ਪਾਣੀ ਆਈ ਜਾਂਦਾ, ਇੱਧਰੋਂ ਨਾਲ ਕਿਨਾਰੇ ਤੋਂ ਤੋੜੀ ਜਾਂਦਾ, ਪੱਟੀ ਜਾਂਦਾ, ਪੱਟੀ ਜਾਂਦਾ ਕਰਕੇ ਪਪੂਲਰ ਵਿੱਚ ਸਿੱਟੀ ਜਾਂਦਾ, ਸਾਰੀ ਮਿੱਟੀ ਖੁਰੀ ਜਾਂਦਾ। ਹੁਣ ਇਹੀ ਜੇ ਵਹਾਅ ਚੇਂਜ ਹੋ ਜਾਏ ਤਾਂ ਜਿਹੜਾ ਵਿਚਾਲੜਾ ਉੱਚਾ ਏਰੀਆ ਹੈਗਾ, ਪਾਣੀ ਉੱਧਰ ਨੂੰ ਚਲੇ ਜਾਵੇ। ਸੋ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਕੋਈ ਤੁਹਾਨੂੰ ਕੋਈ ਇਨਪੁਟ ਚਾਹੀਦਾ ਜਾਂ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦਾ, ਅਸੀਂ ਤੁਹਾਨੂੰ ਦਿੰਦੇ ਹਾਂ। ਡੀਸੀ ਸਾਹਿਬ ਨੂੰ, ਸਾਰਿਆਂ ਨੂੰ, ਲੁਧਿਆਣੇ ਵਾਲਿਆਂ ਨੂੰ ਪਤਾ, ਉਹਨਾਂ ਤੋਂ ਪੁੱਛੋ। ਜੇ ਹੋਰ ਵੀ ਕਿਤੇ ਸਾਡਾ ਮਸਲਾ ਜਦੋਂ ਹੱਲ ਹੋ ਗਿਆ, ਇਹ ਮਸ਼ੀਨ ਨੂੰ ਤੁਸੀਂ ਕਿਤੇ ਹੋਰ ਵਰਤ ਲਓ।
ਆਓ ਜੀ। ਹਾਂਜੀ, ਸਾਡੇ ਨਾਲ ਜਥੇਦਾਰ ਗੁਰਚਰਨ ਸਿੰਘ ਜੀ ਮਿਹਰਬਾਨ, ਇੱਥੇ ਆਉਣ ਤੇ ਇਹਨਾਂ ਦਾ ਨਿੱਘਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਸ ਤਰ੍ਹਾਂ ਵੀ ਅੱਜ ਤੋਂ 3-4 ਦਿਨ, 5 ਦਿਨ ਪਹਿਲਾਂ ਲੋਕਾਂ ਦੀ ਮੰਗ ਸੀ ਕਿ ਵੀ ਆਪਾਂ ਇੱਥੇ ਇਹਦੇ ਵਿੱਚ ਆਹ ਜਿਹੜੀ ਲਿਆਂਦੀ ਹੈ ਮਸ਼ੀਨ, ਜੀ, ਇਹ ਚਲਾਈ ਜਾਵੇ। ਫਿਰ ਫੈਸਲਾ ਕੀਤਾ ਢਿੱਲੋਂ ਸਾਹਿਬ ਨੇ, ਸ਼ਰਨਜੀਤ ਸਿੰਘ ਹੋਣਾਂ ਨੇ ਡੀਸੀ ਨਾਲ ਮੀਟਿੰਗ ਕੀਤੀ।
ਜੀ।
ਡੀਸੀ ਨਾਲ ਮੀਟਿੰਗ ਕਰਕੇ ਉੱਥੇ ਫੈਸਲਾ ਕੀਤਾ ਗਿਆ ਵੀ ਇਹ ਮਸ਼ੀਨ ਮੰਗਾ ਕੇ ਚਲਾਈ ਜਾਵੇ।
ਜੀ।
ਉਹਦੇ ਤਹਿਤ ਹੀ ਫਿਰ ਇਹਨਾਂ ਨੇ ਸਾਰਾ ਪ੍ਰੋਗਰਾਮ ਬਣਾ ਕੇ ਉਹ ਮਸ਼ੀਨ ਆਈ ਹੈ।
ਜੀ।
ਤੇ ਹੁਣ ਉਹ ਇੱਥੇ ਸੇਵਾ ਕਰ ਰਹੇ ਆ ਵੀ ਉਹਦੇ ਡਰੇਨ ਕਰਕੇ ਕਿਸੇ ਢੰਗ ਨਾਲ ਲੋਕਾਂ ਦਾ ਭਲਾ ਹੋ ਸਕੇ।
ਠੀਕ ਹੈ ਜੀ। ਇਹਦੇ ਵਿੱਚ ਸਾਡੇ ਸਾਰੇ ਇਲਾਕੇ ਦਾ ਸਹਿਯੋਗ ਆ, ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਹੜ੍ਹ ਦੀਆਂ ਹੋਈਆਂ ਦੇਖ ਕੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਸੀ। ਸੋ ਮੇਰੇ ਨਾਲ ਸਾਬਕਾ ਸਰਪੰਚ ਸਰਦਾਰ ਬਲਦੇਵ ਸਿੰਘ ਜੀ, ਉਹਨਾਂ ਦਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਤਾਂ ਇਹ ਜੀ, ਇਦਾਂ ਦੀ ਸਾਡੀ ਮੰਗ ਇਹ ਸੀ, ਢਿੱਲੋਂ ਸਾਹਿਬ ਜਿੰਨੀ ਵਾਰ ਵੀ ਮੀਟਿੰਗਾਂ ਹੋਈਆਂ, ਸਾਡੀ ਵਾਰ-ਵਾਰ ਮੀਟਿੰਗ ਡੀਸੀ ਸਾਹਿਬ ਨੂੰ ਬੇਨਤੀ ਇਹ ਸੀ ਵੀ ਡੀਸੀ ਸਾਹਿਬ ਆਪਣਾ ਕੋਈ ਹੱਲ ਨਹੀਂ, ਉੱਧਰੋਂ ਮਸ਼ੀਨਾਂ ਨਹੀਂ ਵੜਨ ਦੇਣੀਆਂ ਕਿਸੇ ਨਾਲ ਵੀ।
ਜੀ।
ਅਗਲੇ ਡਰਦੇ ਸਾਡਾ ਲੱਕ ਨਾ ਅੜ ਜਾਵੇ। ਚਲੋ ਪਹਿਲਾਂ ਜ਼ਿਆਦਾ ਸੰਗਤ 'ਚ ਰੌਲਾ ਪੈਂਦਾ ਰਿਹਾ, ਕੋਈ ਇਹਦਾ ਹੱਲ ਨਹੀਂ ਹੋਇਆ।
ਜੀ।
ਫਿਰ ਢਿੱਲੋਂ ਸਾਹਿਬ ਨਾਲ ਡੀਸੀ ਸਾਹਿਬ ਨੂੰ ਇਹ ਗੱਲ ਕਹੀ ਵੀ ਸਾਡੇ ਨਾਲ ਮੀਟਿੰਗ ਕਰੋ। ਅਸੀਂ ਸੀਗੇ 5-10 ਬੰਦੇ, ਕਰਮ ਸਿੰਘ ਹੋ ਗਿਆ, ਅਸੀਂ ਸਤਸੰਗ ਘਰ ਦੇ ਵਿੱਚ ਬੈਠੇ, ਉੱਥੇ ਬਹਿ ਕੇ ਜੱਸੀ ਗੌਂਸਗੜ੍ਹ ਸਰਪੰਚ, ਉਹਦੇ ਨਾਲ ਮੀਟਿੰਗ ਹੋਈ ਕਿ ਜਦ ਕਿ ਜੱਸੀ ਕੋਲ ਚਲੋ ਫੋਟੋ ਦੀਆਂ ਫੋਟੋਆਂ ਸੀਗੀਆਂ ਮਸ਼ੀਨ ਦੀਆਂ।
ਜੀ।
ਉਹਨਾਂ ਵੀ ਡੀਸੀ ਸਾਹਿਬ ਨੂੰ ਬੜੇ ਵਿਸਤਾਰ ਨਾਲ ਸਮਝਾਇਆ ਵੀ ਡੀਸੀ ਸਾਹਿਬ ਇਹ ਕੰਮ ਐਦਾਂ ਨਹੀਂ ਐਦਾਂ ਹੋਣਾ। ਡੀਸੀ ਸਾਹਿਬ ਨਾਲ ਉਹਨਾਂ ਦੀ ਗੱਲ ਮੰਨੀ।
ਜੀ।
ਮੰਨ ਕੇ ਦੇਖੋ ਸੰਤਾਂ ਦਾ ਵੀ ਬੜਾ ਜ਼ੋਰ ਲੱਗਿਆ ਸੀ ਵੀ ਇਹੀ ਹੱਲ ਹੋਣਾ, ਸੰਤ ਸਤਨਾਮ ਸਿੰਘ ਜੀ ਦਾ।
ਬਿਲਕੁਲ।
ਕਿਉਂਕਿ ਦੇਖੋ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਕੰਮ ਹੁੰਦਾ, ਕੋਈ ਇਕੱਲਾ ਕੋਈ ਵੀ ਨਹੀਂ ਵੱਡਾ ਕਰਦਾ।
ਜੀ।
ਜਦੋਂ ਕੰਮ ਆਪਾਂ ਦੇਖਿਆ ਯਾਰ ਨੁਕਸਾਨ ਤਾਂ ਸਾਡੇ ਲੋਕਾਂ ਦਾ ਕਰੋੜਾਂ ਰੁਪਏ ਦਾ ਹੋ ਗਿਆ।
ਬਿਲਕੁਲ।
ਸਸਰਾਲੀ ਕਲੋਨੀ ਦਾ ਕਈ ਕਰੋੜਾਂ 'ਚ ਨੁਕਸਾਨ ਹੋ ਗਿਆ। ਉਹਦੇ ਕਾਰਨ ਫਿਰ ਦੇਖੋ ਸੰਤਾਂ ਦਾ ਵੀ ਇਹੀ ਜ਼ੋਰ ਸੀਗਾ ਵੀ ਇਹ ਮਸ਼ੀਨ ਜਿੱਦਾਂ ਨਾ ਜਿੱਦਾਂ ਮਰਜ਼ੀ ਆਵੇ। ਅੱਜ ਜੀ ਚਲੋ ਸਾਰੀ ਸੰਗਤ ਦੀ ਇਹ ਬੇਨਤੀ ਨੂੰ ਸੁਣ ਕੇ ਮਸ਼ੀਨ ਅੱਜ ਇੱਥੇ ਪਹੁੰਚ ਗਈ ਆ, ਮਸ਼ੀਨ ਲੱਗੀ ਹੁਣ ਸੇਵਾ ਕਰਨ ਲਈ।
ਅਸੀਂ ਤਾਂ ਇਹ ਕਹਿੰਦੇ ਹਾਂ ਪੂਰੇ ਇਲਾਕੇ ਦਾ ਸਾਰਿਆਂ ਦਾ ਬੜਾ ਧੰਨਵਾਦ ਆ। ਢਿੱਲੋਂ ਸਾਹਿਬ ਨਾਲ ਜਿੰਨਾ ਜ਼ੋਰ ਲਾਇਆ, ਅਸੀਂ ਦੇਖੋ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਦੇਖੋ ਚਾਹੇ ਉਹ ਐਮਐਲਏ ਕੁਝ ਵੀ ਨਹੀਂ ਹੈਗੇ, ਸਾਡੇ ਵਾਂਗੂ ਬਿਲਕੁਲ ਫ੍ਰੀ ਆ, ਪਰ ਉਹਨਾਂ ਦਾ ਜ਼ੋਰ ਇਹੀ ਸੀ। ਅਸੀਂ ਡੀਸੀ ਸਾਹਿਬ ਨੂੰ ਕਹਤਾ, ਡੀਸੀ ਸਾਹਿਬ ਜੇ ਤੁਹਾਨੂੰ ਮਾਇਆ ਨਾ ਕੋਈ ਸਰਕਾਰੋਂ ਨਹੀਂ ਮਿਲਦੀ, ਢਿੱਲੋਂ ਸਾਹਿਬ ਨਾਲ ਕਹਤਾ ਵੀ ਤੁਸੀਂ ਇੱਕ ਵਾਰ ਮਸ਼ੀਨ ਦੀ ਪਰਮਿਸ਼ਨ ਹੀ ਸਾਨੂੰ ਲੈ ਦਿਓ ਅਸੀਂ ਜੋ ਵੀ ਲੱਗ ਗਿਆ, ਅਸੀਂ ਯਾਰ ਪੈਸਾ ਨਹੀਂ ਦੇਖਣਾ, ਅਸੀਂ ਜਨਤਾ ਦੇਖਣੀ ਆ, ਕੋਈ ਅਸੀਂ ਵੋਟਾਂ ਨਹੀਂ ਦੇਖਣੀਆਂ, ਅਸੀਂ ਕੁਝ ਨਹੀਂ ਕਰਨਾ, ਅਸੀਂ ਤਾਂ ਜਨਤਾ ਦੇਖਣੀ ਆ, ਸਾਡੀ ਜਨਤਾ, ਸਾਡਾ ਭਾਈਚਾਰਾ, ਸਾਰਾ ਕੁਝ ਇਹਨਾਂ ਨਾਲ ਭਾਈਚਾਰਕ ਤੌਰ ਤੇ ਹੀ ਕੀਤਾ।
ਜੀ। ਜੀ।
ਦੇਖੋ ਇੱਥੇ ਵੋਟਾਂ ਬੂਟਾਂ ਦੀ ਕੋਈ ਗੱਲ ਨਹੀਂ ਆ ਕਿਸੇ ਨਾਲ ਕੀਤੀਆਂ, ਲੋਕ ਜੋ ਮਰਜ਼ੀ ਰਾਜਨੀਤੀ ਖੇਡੀ ਜਾਣ, ਪਰ ਉਸ ਵਕਤ ਦੇ ਵਿੱਚ ਨਾ ਸਿਮਰਨਜੀਤ ਸਿੰਘ ਢਿੱਲੋਂ ਨਾਲ, ਨਾ ਸ਼ਰਨਜੀਤ ਸਿੰਘ ਢਿੱਲੋਂ ਨਾਲ ਕੋਈ ਰਾਜਨੀਤੀ ਵਾਲੀ ਗੱਲ ਨਹੀਂ, ਇਹਦਾ ਸੇਵਾ ਸੀ। ਜਿਹੜਾ 2 ਲੱਖ ਰੁਪਈਆ ਵੀ ਆ, ਉਹ ਅਸੀਂ ਅੱਜ ਸਾਡੇ ਕੋਲ ਸਿਮਰਨਜੀਤ ਸਿੰਘ ਜੀ ਆ ਗਏ ਆ ਢਿੱਲੋਂ ਸਾਹਿਬ, ਅਸੀਂ ਹੁਣ 2 ਲੱਖ ਰੁਪਈਆ ਸਰਪੰਚ ਸਾਹਿਬ ਨੂੰ ਡੇਰੇ ਚੱਲੇ ਆ ਭਾਈ, ਉਹ 2 ਲੱਖ ਰੁਪਈਆ ਅਸੀਂ ਸਰਪੰਚ ਸਾਹਿਬ ਨੂੰ, ਕਰਮ ਸਿੰਘ ਨੂੰ ਪੰਚਾਇਤ ਨੂੰ ਦੇ ਦੇਣਾ ਭਾਈ।
ਜੀ,
ਦੇਖੋ ਇਹਨਾਂ ਦਾ ਜਿੱਥੇ ਵੀ ਲੱਗਦਾ, ਦੇਖੋ ਚੰਗਾ ਮਾੜਾ ਦੇਖ ਜਿੱਥੇ ਵੀ ਲੱਗਦਾ, ਇਹ 2 ਲੱਖ ਰੁਪਈਆ ਜਿੱਥੇ ਮਰਜ਼ੀ ਲਾਣ ਪਿੰਡ ਵਾਲੇ।
ਜੀ। ਜੀ।
ਉਦਣ ਵੀ 2 ਲੱਖ ਤਾਂ ਇਹਨਾਂ ਦੇ ਹੀ ਸੁਖਬੀਰ ਬਾਦਲ ਜਿੱਦਣ ਆਇਆ।
ਜੀ।
ਚਲੋ ਕਿਸੇ ਕਾਰਨਾਂ ਨਾਲ ਹਨੇਰਾ ਹੋ ਗਿਆ, ਇਹਨਾਂ ਦੇ ਬੇਟੇ ਸੀ ਸਰਪੰਚ, ਉਹ ਨਹੀਂ ਆ ਸਕੇ।
ਜੀ।
ਉਹਨਾਂ ਨੇ ਸਾਨੂੰ ਜ਼ਿੰਮੇਵਾਰੀ ਦੇ ਕੇ ਸਾਨੂੰ 2 ਲੱਖ ਰੁਪਈਆ ਸੀਗਾ ਫੜਾਤਾ। ਅਸੀਂ ਉਦਣੇ ਕਿਹਾ ਸੀ ਵੀ ਉਹ ਪੈਸਾ ਜੀ ਸਸਰਾਲੀ ਕਲੋਨੀ ਦਾ, ਸਾਡੇ ਬੂਥਗੜ੍ਹ ਦਾ ਨੁਕਸਾਨ ਨਹੀਂ ਹੋਇਆ ਤਾਂ ਅਸੀਂ ਰੁਪਈਏ ਦੀ ਵੀ ਹੱਕ ਨਹੀਂ।
ਜੀ।
ਸਾਡੇ ਕੋਲ ਅਮਾਨਤ ਸੀ, ਅਸੀਂ ਜਿੱਦਾਂ ਸਾਨੂੰ ਅਮਾਨਤ ਫੜਾ ਕੇ ਗਏ, ਅਸੀਂ ਉਹ ਅਮਾਨਤ ਕਲੋਨੀ ਦੇ ਹੀ ਹਵਾਲੇ ਕਰਤੀ ਸੀ।
ਬਿਲਕੁਲ।
ਹੁਣ ਅਸੀਂ ਅੱਜ ਫੇਰ ਆਪਣਾ ਦੇਖੋ ਵਿਚਾਰ ਬੁਲਾਇਆ ਸਾਰਿਆਂ ਨਾਲ, ਅਸੀਂ ਢਿੱਲੋਂ ਸਾਹਿਬ ਨੂੰ ਵੀ ਕਿਹਾ ਸਾਰਿਆਂ ਨਾਲ ਵੀ ਉਹ 2 ਲੱਖ ਰੁਪਈਆ ਆਪਾਂ ਦਿਓ ਜੀ ਪੰਚਾਇਤ ਨੂੰ। ਦੇਖੋ ਨਾ ਕੋਈ ਮੇਤੋਂ ਹਿਸਾਬ ਲੈ ਸਕਦਾ ਜੇ ਮੈਂ ਖਰਚਤਾ, ਨਾ ਕੋਈ ਕਿਸੇ ਤੋਂ ਲੈ ਸਕਦਾ। ਦੇਖੋ ਪੰਚਾਇਤ ਆ, ਪੰਚਾਇਤ ਪਿੰਡ ਨੇ ਹੀ ਬਣਾਈ ਆ। ਅਸੀਂ 2 ਲੱਖ ਰੁਪਈਆ ਬਸ ਹੁਣ ਚੱਲੇ ਆ, ਹੋਰ 10-15 ਮਿੰਟ ਤੱਕ ਅਸੀਂ ਸਰਪੰਚ ਸਾਹਿਬ ਨੂੰ ਦੇਖੋ ਜਿੱਦਾਂ ਦੀ ਅਮਾਨਤ ਆ ਅਸੀਂ ਇਹਨਾਂ ਨੂੰ ਫੜਾ ਦੇਣਾ। ਬਾਕੀ ਨਾ
ਕਰਕੇ ਕਿਸੇ ਢੰਗ ਨਾਲ ਲੋਕਾਂ ਦਾ ਭਲਾ ਹੋ ਸਕੇ।
ਸਾਬਕਾ ਸਰਪੰਚ ਸਰਦਾਰ ਬਲਦੇਵ ਸਿੰਘ ਜੀ, ਉਹਨਾਂ ਦਾ ਕੀ ਕਹਿਣਾ?
ਕਹਿਣਾ ਤਾਂ ਇਹ ਹੈ ਜੀ, ਇਦਾਂ ਦੀ ਸਾਡੀ ਮੰਗ ਇਹ ਸੀ, ਢਿੱਲੋਂ ਸਾਹਿਬ ਜਿੰਨੀ ਵਾਰ ਵੀ ਮੀਟਿੰਗਾਂ ਹੋਈਆਂ ਸਾਡੀ ਵਾਰ-ਵਾਰ ਮੀਟਿੰਗ ਡੀਸੀ ਸਾਹਿਬ ਨੂੰ ਬੇਨਤੀ ਇਹ ਸੀ ਵੀ ਡੀਸੀ ਸਾਹਿਬ ਆਪਣਾ ਕੋਈ ਹੱਲ ਨਹੀਂ, ਉੱਧਰੋਂ ਮਸ਼ੀਨਾਂ ਨਹੀਂ ਵੜਨ ਦੇਣੀਆਂ ਕਿਸੇ ਨਾਲ ਵੀ।
ਜੀ।
ਅਗਲੇ ਡਰਦੇ ਸਾਡਾ ਲੱਕ ਨਾਲ ਜਾਵੇ। ਚਲੋ ਪਹਿਲਾਂ ਜ਼ਿਆਦਾ ਸੰਗਤ 'ਚ ਰੌਲਾ ਪੈਂਦਾ ਰਿਹਾ, ਕੋਈ ਇਹਦਾ ਹੱਲ ਨਹੀਂ ਹੋਇਆ।
ਜੀ।
ਫਿਰ ਢਿੱਲੋਂ ਸਾਹਿਬ ਨਾਲ ਡੀਸੀ ਸਾਹਿਬ ਨੂੰ ਇਹ ਗੱਲ ਕਹੀ ਵੀ ਸਾਡੇ ਨਾਲ ਮੀਟਿੰਗ ਕਰੋ। ਅਸੀਂ ਸੀਗੇ 5-10 ਬੰਦੇ, ਕਰਮ ਸਿੰਘ ਹੋ ਗਿਆ, ਅਸੀਂ ਸਤਸੰਗ ਘਰ ਦੇ ਵਿੱਚ ਬੈਠੇ, ਉੱਥੇ ਬਹਿ ਕੇ ਜੱਸੀ ਗੌਂਸਗੜ੍ਹ ਸਰਪੰਚ, ਉਹਦੇ ਨਾਲ ਮੀਟਿੰਗ ਹੋਈ ਕਿ ਜਦ ਕਿ ਜੱਸੀ ਕੋਲ ਚਲੋ ਉਹਦੀਆਂ ਦੀਆਂ ਫੋਟੋਆਂ ਸੀਗੀਆਂ ਮਸ਼ੀਨ ਦੀਆਂ।
ਜੀ।
ਉਹਨਾਂ ਵੀ ਡੀਸੀ ਸਾਹਿਬ ਨੂੰ ਬੜੇ ਵਿਸਤਾਰ ਨਾਲ ਸਮਝਾਇਆ ਵੀ ਡੀਸੀ ਸਾਹਿਬ ਇਹ ਕੰਮ ਇਦਾਂ ਨਹੀਂ ਏਦਾਂ ਹੋਣਾ। ਡੀਸੀ ਸਾਹਿਬ ਨਾਲ ਉਹਨਾਂ ਦੀ ਗੱਲ ਮੰਨੀ, ਮੰਨ ਕੇ ਦੇਖੋ ਸੰਤਾਂ ਦਾ ਵੀ ਬੜਾ ਜ਼ੋਰ ਲੱਗਿਆ ਸੀ ਵੀ ਇਹੀ ਹੱਲ ਹੋਣਾ, ਸੰਤ ਸਤਨਾਮ ਸਿੰਘ ਜੀ ਦਾ।
ਜੀ। ਬਿਲਕੁਲ।
ਕਿਉਂਕਿ ਦੇਖੋ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਕੰਮ ਹੁੰਦਾ, ਕੋਈ ਇਕੱਲਾ ਕੋਈ ਵੀ ਨਹੀਂ ਵੱਡਾ ਕਰਦਾ।
ਜੀ।
ਜਦੋਂ ਕੰਮ ਆਪਾਂ ਦੇਖਿਆ ਯਾਰ ਨੁਕਸਾਨ ਤਾਂ ਸਾਡੇ ਲੋਕਾਂ ਦਾ ਕਰੋੜਾਂ ਰੁਪਏ ਦਾ ਹੋ ਗਿਆ।
ਬਿਲਕੁਲ।
ਸਸਰਾਲੀ ਕਲੋਨੀ ਦਾ ਕਈ ਕਰੋੜਾਂ 'ਚ ਨੁਕਸਾਨ ਹੋ ਗਿਆ। ਢਿੱਲੋਂ ਸਾਹਿਬ ਨਾਲ ਜਿੰਨਾ ਜ਼ੋਰ ਲਾਇਆ, ਅਸੀਂ ਦੇਖੋ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਦੇਖੋ ਚਾਹੇ ਉਹ ਐਮਐਲਏ ਕੁਝ ਵੀ ਨਹੀਂ ਹੈਗੇ, ਸਾਡੇ ਵਾਂਗੂ ਬਿਲਕੁਲ ਫ੍ਰੀ ਆ, ਪਰ ਉਹਨਾਂ ਦਾ ਜ਼ੋਰ ਇਹੀ ਸੀ। ਅਸੀਂ ਡੀਸੀ ਸਾਹਿਬ ਨੂੰ ਕਹਤਾ, ਡੀਸੀ ਸਾਹਿਬ ਜੇ ਤੁਹਾਨੂੰ ਮਾਇਆ ਨਾ ਕੋਈ ਸਰਕਾਰੋਂ ਨਹੀਂ ਮਿਲਦੀ, ਢਿੱਲੋਂ ਸਾਹਿਬ ਨਾਲ ਕਹਤਾ ਵੀ ਤੁਸੀਂ ਇੱਕ ਵਾਰ ਮਸ਼ੀਨ